Nabha ਵਿਖੇ ਸਾਰਮੇ ਕੀ ਮਹਿਫਲ ਖਾਟੂ ਵਾਲੇ ਸ਼੍ਰੀ ਸ਼ਿਆਮ ਬਾਬਾ ਜੀ ਭਜਨ ਸੰਧਿਆ ਪ੍ਰੋਗਰਾਮ ਕਰਵਾਇਆ ਗਿਆ। ਭਜਨ ਸੰਧਿਆ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਨਤਮਸਤਕ ਹੋਏ। ਇਸ ਮੌਕੇ ਤੇ ਉਹਨਾਂ ਦੇ ਨਾਲ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਤੋਂ ਇਲਾਵਾ ਪਟਿਆਲਾ ਜ਼ਿਲ੍ਹੇ ਦੇ ਕੈਬਨਿਟ ਮੰਤਰੀ ਅਤੇ ਵਿਧਾਇਕ ਵੀ ਮੌਜੂਦ ਰਹੇ। ਇਸ ਮੌਕੇ ਤੇ ਪੂਨਮ ਦੀਦੀ, ਵਰਿੰਦਾਵਨ ਧਾਮ ਅਤੇ ਕਨਈਆ ਮਿੱਤਲ ਦੇ ਦੁਆਰਾ ਭਜਨਾਂ ਦੇ ਨਾਲ ਸ਼ਰਧਾਲੂਆਂ ਨੂੰ ਮਗਨ ਮੋਹ ਕਰ ਦਿੱਤਾ ਗਿਆ। ਇਸ ਮੌਕੇ ਤੇ ਡਾਕਟਰ ਗੁਰਪ੍ਰੀਤ ਕੌਰ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਦਫ਼ਤਰ ਵੀ ਪਹੁੰਚੀ ਹੈ ਅਤੇ ਉਹਨਾਂ ਨੇ ਖਾਟੂ ਵਾਲੇ ਸ਼੍ਰੀ ਸ਼ਾਮ ਪ੍ਰੋਗਰਾਮ ਦੀ ਸ਼ਰਧਾਲੂਆਂ ਨੂੰ ਵਧਾਈ ਦਿੱਤੀ। ਉੱਥੇ ਹੀ ਉਹਨਾਂ ਦੇ ਵੱਲੋਂ ਆਪ ਪਾਰਟੀ ਦੇ ਗਿਆਰਾਂ ਸਾਲ ਸਥਾਪਨਾ ਦਿਵਸ ਪੂਰੇ ਹੋਣ ਤੇ ਆਪ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਵਧਾਈ ਦਿੱਤੀ ਹੈ ਅਤੇ ਕਿਹਾ ਕਿ ਕੇਜਰੀਵਾਲ ਦੇ ਵੱਲੋਂ ਇੱਕ ਪੌਦਾ ਲਗਾਇਆ ਗਿਆ ਸੀ ਤੇ ਜੋ ਅੱਜ ਦਰਖਤ ਬਣ ਚੁੱਕਿਆ ਹੈ। ਉਹਨਾਂ ਕਿਹਾ ਕਿ ਲੋਕ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਜੁਝਾਰੂ ਵਰਕਰ ਵਧੀਆ ਪਰਫਾਰਮੈਂਸ ਕਰਨਗੇ। ਇਸ ਮੌਕੇ ਹਲਕਾ ਵਿਧਾਇਕ ਦੇ ਵੱਲੋਂ ਵੀ ਆਮ ਆਦਮੀ ਪਾਰਟੀ ਦੇ ਸਥਾਪਨਾ ਦਿਵਸ ਤੇ ਵਧਾਈ ਦਿੱਤੀ ਗਈ ਹੈ।
ਧਾਰਮਿਕ ਫੰਕਸ਼ਨ ਦਾ ਆਯੋਜਨ ਕੀਤਾ ਗਿਆ ਖਾਟੂ ਸ਼ਾਮ ਜੀ ਦਾ, ਸੋ ਉੱਥੇ ਹਾਜ਼ਰੀ ਲਵਾਉਣ ਲਈ ਪਹੁੰਚੇ ਸੀ ਤੇ ਇੱਥੇ ਐਮਐਲਏ ਸਾਹਿਬ ਦੇ ਦਫ਼ਤਰ 'ਚ ਵੀ ਅੱਜ ਚਾਹ ਪਾਣੀ ਦਾ ਪ੍ਰੋਗਰਾਮ ਸੀਗਾ ਤੇ ਉੱਥੇ ਮਿਲ ਕੇ ਗਏ ਹਾਂ ਜੀ ਸਾਰਿਆਂ ਨੂੰ, ਪਾਰਟੀ ਵਰਕਰਸ ਨੂੰ ਮਿਲੇ ਹਾਂ, ਪਾਰਟੀ ਦੇ ਜਿਹੜੇ ਅਹੁਦੇਦਾਰ ਨੇ ਉਹਨਾਂ ਨੂੰ ਮਿਲੇ ਹਾਂ। ਬਹੁਤ ਵਧੀਆ।
ਜਿਹੜੇ ਨਾਭੇ ਅੱਜ ਖਾਟੂ ਸ਼ਾਮ ਦੇ ਅ, ਪ੍ਰੋਗਰਾਮ ਤੇ ਵੀ ਜਾ ਰਹੇ ਹੋ ਵਿਸ਼ੇਸ਼ ਤੌਰ ਤੇ?
ਹਾਂਜੀ, ਬਹੁਤ ਵਧੀਆ ਪ੍ਰੋਗਰਾਮ ਹੈ ਜੀ, ਬਹੁਤ ਵਧੀਆ ਉਪਰਾਲਾ ਹੈ ਜੀ। ਜਿਹੜੇ ਮੰਨਦੇ ਨੇ ਭਗਤ ਨੇ ਜਿਹੜੇ, ਤੇ ਉਹਨਾਂ ਲਈ ਬਹੁਤ ਵਧੀਆ, ਤੇ ਉੱਥੇ ਜਾ ਕੇ ਹਾਜ਼ਰੀ ਲਵਾਵਾਂਗੇ ਤੇ ਪਰਮਾਤਮਾ ਅੱਗੇ ਅਰਦਾਸ ਕਰਾਂਗੇ ਕਿ ਪੰਜਾਬ ਇਸੇ ਤਰ੍ਹਾਂ ਤਰੱਕੀਆਂ ਕਰਦਾ ਰਹੇ।
ਲਾਸਟ ਜੀ ਬ- ਸ- ਉਹ ਪ- ਸਵਾਲ ਆ, ਗਿਆਰਾਂ ਸਾਲ ਹੋ ਗਏ ਆਪ ਪਾਰਟੀ ਨੂੰ, ਕਿਸ ਤਰ੍ਹਾਂ ਦੇ ਸਥਾਪਨਾ ਦਿਵਸ ਆ ਜੀ ਅੱਜ।
ਦੇਖੋ, ਸਾਡੇ ਲਈ ਅੱਜ ਬਹੁਤ ਵਧੀਆ ਖੁਸ਼ੀਆਂ ਭਰਿਆ ਦਿਨ ਹੈ ਕਿ ਗਿਆਰਾਂ ਸਾਲ ਹੋ ਗਏ ਸਾਡੀ ਪਾਰਟੀ ਦਾ ਸਥਾਪਨਾ ਦਿਵਸ ਅੱਜ, ਤੇ ਕੇਜਰੀਵਾਲ ਸਾਹਿਬ ਨੇ ਜਿਹੜੀ ਅੱਜ ਬੂਟਾ ਲਾਇਆ ਸੀਗਾ, ਉਹ ਅੱਜ ਇੱਕ ਵ੍ਰਿਕਸ਼ ਬਣ ਚੁੱਕਿਆ ਤੇ ਫਲ ਦੇ ਰਿਹਾ ਹੈ। ਦੋ ਸਟੇਟਾਂ 'ਚ ਆਪਣੀ ਸਰਕਾਰ ਹੈ ਜੀ, ਦਿੱਲੀ 'ਚ ਤੇ ਪੰਜਾਬ 'ਚ, ਸੇ ਹੋਰ ਵੀ ਸਟੇਟਾਂ 'ਚ ਅੱਗੇ ਵੀ ਇੱਦਾਂ ਇੱਦਾਂ ਹੀ ਵੱਧਦੀ ਰਹੇ, ਇਹੀ ਅਸੀਂ ਆਸ ਕਰਦੇ ਹਾਂ ਜੀ।
ਕੀ ਲੱਗਦਾ ਐਮਪੀ ਚੋਣਾਂ 'ਚ ਵੀ ਵਧੀਆ ਜਲਵਾ ਦਿਖਾਈ ਗਿਆ ਪਾਰਟੀ?
ਦੇਖੋ, ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਜੁਝਾਰੂ ਸਾਡੇ ਵਰਕਰਸ ਨੇ, ਸਾਡੇ ਵੋਲੰਟੀਅਰ ਸਾਡੇ ਨਾਲ ਨੇ, ਤੇ ਜਿਹੜੀਆਂ ਵੀ ਅੱਗੇ ਇਲੈਕਸ਼ਨਸ ਆਉਣਗੀਆਂ ਵਧੀਆ ਤਰ੍ਹਾਂ ਪਾਰਟੀਸਪੇਟ।
ਅ, ਸਭ ਤੋਂ ਪਹਿਲਾਂ ਤਾਂ ਅੱਜ ਆਮ ਆਦਮੀ ਪਾਰਟੀ ਬਣਿਆ ਨੂੰ ਗਿਆਰਾਂ ਸਾਲ ਹੋ ਗਿਆ, ਸਭ ਨੂੰ ਮੁਬਾਰਕਬਾਦ ਹੈ। ਤਾਂ ਅੱਜ ਖਾਟੂ ਸ਼ਾਹ ਮਹਾਰਾਜ ਦੀ ਜਨਮ ਦਿਨ ਨੂੰ ਲੈ ਕੇ ਬਹੁਤ ਵੱਡਾ ਪ੍ਰੋਗਰਾਮ ਜਿਹੜਾ ਜੀ nabha ਸ਼ਹਿਰ ਦੇ ਵਿੱਚ ਆ, ਉਹਦੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਪੰਜਾਬ ਦੇ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਉਹਨਾਂ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਗੁਰਪ੍ਰੀਤ ਕੌਰ ਜੀ, ਚੇਤਨ ਸਿੰਘ ਜੌੜੇ ਮਾਜਰਾ ਕੈਬਨਿਟ ਮੰਤਰੀ, ਅ, ਸਰਦਾਰ ਹਰਮੀਤ ਸਿੰਘ ਪਠਾਨ ਮਾਜਰਾ ਸਾਹਿਬ, ਅ, ਅਜੀਤਪਾਲ ਸਿੰਘ ਕੋਹਲੀ ਸਾਹਿਬ ਅ, ਔਰ ਸਾਰੇ ਜਿਹੜੇ ਐਮਐਲਏ ਸਾਹਿਬਾਨ ਇੱਥੇ ਪਹੁੰਚੇ ਆ, ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਪ੍ਰਮਾਤਮਾ ਕਿਰਪਾ ਕਰੇ, ਖਾਟੂ ਸ਼ਾਹ ਮਹਾਰਾਜ ਕਿਰਪਾ ਕਰਨ ਕਿ nabha ਹਮੇਸ਼ਾ ਚੜ੍ਹਦੀ ਕਲਾ ਚ ਰਹੇ।
ਅੱਜ ਬਹੁਤ ਖੁਸ਼ੀਆਂ ਭਰਾ ਦਿਨ ਹੈ। ਦੇਖੋ, ਅੱਜ nabha ਸ਼ਹਿਰ ਵਿੱਚ ਪੂਰੀ ਰੌਣਕ ਲੱਗੀ ਪਈ ਹੈ। ਤੁਸੀਂ ਐ ਲਾ ਲਓ, ਹਾਲੇ ਇੱਕ ਘੰਟਾ ਹੀ ਹੋਇਆ ਪ੍ਰੋਗਰਾਮ ਸ਼ੁਰੂ ਹੋਣ ਨੂੰ, ਲਗਭਗ ਤੁਸੀਂ ਐ ਲਾ ਲਓ ਦਸ ਹਜ਼ਾਰ ਮਤਲਬ ਭਗਤ ਪੰਡਾਲ ਵਿੱਚ ਪਹੁੰਚ ਚੁੱਕੇ ਹੈ। ਇੱਥੇ ਮਤਲਬ ਵਿਸ਼ੇਸ਼ ਮਹਿਮਾਨ ਦੇ ਰੂਪ ਦੇ ਵਿੱਚ ਸਾਡੇ ਆਦਰਨੀय ਸੀਐਮ ਸਾਹਿਬ ਦੇ ਅ, ਪਤਨੀ ਗੁਰਪ੍ਰੀਤ ਕੌਰ ਪਹੁੰਚ ਰਹੇ ਨੇ ਤੇ ਉਹਨਾਂ ਦੇ ਨਾਲ ਦੋ ਆਪਣੇ ਕੈਬਨਿਟ ਮਿਨਿਸਟਰ ਸਾਹਿਬ ਤੇ ਦਸ ਐਮਐਲਏ ਸਾਹਿਬ ਉਹਨਾਂ ਦੇ ਨਾਲ ਆ ਰਹੇ ਨੇ ਜੀ।
ਕੀ ਲੱਗਦਾ, ਪਹਿਲੀ ਵਾਰੀ ਹੋਇਆ ਪ੍ਰੋਗਰਾਮ ਇਹ ਨਾ?
ਜੀ ਹਾਂ।
ਕਿੰਨੀ ਖੁਸ਼ੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੈ। ਸਾਡੇ ਸਾਰੇ ਮੈਂਬਰ ਦੇਖੋ ਪੂਰੇ ਉਤਸ਼ਾਹ ਨਾਲ ਭਰੇ ਹੋਏ ਨੇ ਔਰ ਸਾਡੇ ਮੈਂਬਰਾਂ ਦੇ ਨਾਲ ਨਾਲ ਦੇਖੋ ਸਾਰੀ ਪਬਲਿਕ 'ਚ ਪੂਰਾ ਉਤਸ਼ਾਹ ਹੈ।
ਕਿੰਨੀ ਕੁ ਗੈਦਰਿੰਗ ਹੋਣ ਦੀ ਆਸ ਆ ਹੋਰ?
ਪੱਚੀ ਤੋਂ ਤੀਹ ਹਜ਼ਾਰ ਬੰਦੇ ਦੀ ਗੈਦਰਿੰਗ ਹੋਣ ਦੀ ਆਸ ਹੈ। ਤੁਸੀਂ ਐ ਲਾ ਲਓ ਪ੍ਰੋਗਰਾਮ ਛੇ ਵਜੇ ਸ਼ੁਰੂ ਹੋਣਾ ਸੀ, ਚਾਰ ਵਜੇ ਤੱਕ ਪੰਜ ਹਜ਼ਾਰ ਬੰਦਾ ਪੰਡਾਲ 'ਚ ਆ ਕੇ ਬੈਠ ਗਿਆ ਸੀਗਾ ਜੀ।